ਜਿਹੜਾ ਕਿ ਇੱਕ ਗੁੰਡਾ/ਗਰਦੀ ਦਾ ਜਿਹੜਾ ਨੰਗਾ ਨਾਚ ਆ ਮੱਲਕੇ 'ਚ ਵੇਖਣ ਨੂੰ ਮਿਲਿਆ। ਗੇਟ ਦੇ ਵਿੱਚ ਕਿਰਪਾਨ ਮਾਰੂ ਹਥਿਆਰ ਮਾਰੇ ਗਏ ਨੇ, ਅੰਦਰ ਇੱਟਾਂ ਰੋੜਾਂ ਨਾਲ ਹਮਲਾ ਕੀਤਾ ਗਿਆ। ਇੱਧਰਲੇ ਪਾਸੇ ਜਿਹੜੀਆਂ ਥੜੀਆਂ ਉਹ ਭੰਨੀਆਂ ਗਈਆਂ, ਤੁਹਾਨੂੰ ਤਸਵੀਰਾਂ 'ਚ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ।
ਫਿਰ ਗਾਲਾਂ ਦਿੱਤੀਆਂ ਜੀ ਉਹਨਾਂ ਨੇ। ਫਿਰ ਕਹਿੰਦਾ ਸ਼ਨੇ ਨੂੰ ਕੱਢੋ ਨਾਲੇ ਮਨੀ ਨੂੰ ਕੱਢੋ, ਮੈਂ ਮਾਰਨੇ ਆ। ਤੇ ਜੇ ਮੇਰਾ ਬੇਟਾ ਘਰੇ ਹੁੰਦਾ ਤੇ ਫਿਰ ਜ਼ਰੂਰ ਸਾਡਾ ਅੱਜ ਹਾਲਾਤ ਕੋਈ ਨਾ ਕੋਈ ਖਰਾਬ ਹੋਣਾ ਸੀ। ਤੇ ਇੱਥੇ ਇੱਕ ਮੁੰਡੇ ਦੀ ਗੋਡਣੀ ਲੱਗ ਗਈ ਤੇ ਕਮਲ ਮੇਰੇ ਨਾਲ ਐਂ ਚੱਕ ਕੇ ਜੀ ਸਿਰ ਤੇ ਐਂ ਕਿਰਪਾਨ ਮੇਰੇ ਮਾਰਨ ਲੱਗਾ ਸੀਗਾ। ਜਦੋਂ ਮੈਂ ਕਿਹਾ, ਮੈਂ ਕਿਹਾ ਮੇਰਾ ਬੇਟਾ ਤਾਂ ਹੈ ਨਹੀਂਗਾ ਘਰੇ, ਮੈਂ ਹੀ ਆ, ਮੇਰੇ ਮਾਰ। ਉਹ ਫਿਰ ਮੇਰੇ ਮਾਰਨ ਲੱਗਾ ਤੇ ਫਿਰ ਉਹਦੇ ਪਿਓ ਨੇ ਫੜਿਆ ਤੇ ਸਾਰੇ ਜਣੇ ਜਿੰਨੇ ਮੁੰਡੇ ਗੈਰ ਵੀ ਸੀਗੇ ਤੇ ਇਹ ਚਾਰ ਪੰਜ ਮੁੰਡੇ ਪਿੰਡ ਦੇ ਆ। ਕਾਕੇ ਵਰਗਿਆਂ ਨੇ ਸਾਡੇ ਇੱਟਾਂ ਚਲਾਈਆਂ, ਨਾਲੇ ਉਹਨਾਂ ਨੇ ਬੱਠਲ ਚਲਾ ਕੇ ਮਾਰਿਆ, ਨਾਲੇ ਉਹਨਾਂ ਨੇ ਸਾਡੇ ਆਟੇ ਵਾਲੀ ਢੋਲੀ, ਨਾਲੇ ਉਹਨਾਂ ਨੇ ਸਾਡਾ ਕੂਲਰ ਭੰਨਿਆ, ਨਾਲੇ ਸਾਡਾ ਗੇਟ ਭੰਨਿਆ।
ਗੇਟ ਕੱਲੇ ਨਹੀਂ ਵੱਢੇ, ਕੁਦਰਤ ਕਰਦੀ ਹੈ ਵੀ ਉਹ ਮੁੰਡਾ ਘਰੇ ਨਹੀਂ ਸੀ, ਨਹੀਂ ਮੁੰਡਾ ਮਾਰ ਦੇਣਾ ਸੀ। ਨੰਗੀਆਂ ਕਿਰਪਾਨਾਂ ਲੈ ਕੇ ਤੁਰੇ ਫਿਰਦੇ, ਸਾਡੇ ਕੋਲੇ ਬੰਦਿਆਂ ਦਾ ਪ੍ਰੂਫ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਥਾਣਾ ਸਮਾਲਸਰ ਦੇ ਅਧੀਨ ਪੈਂਦੇ ਪਿੰਡ ਮੱਲਕੇ 'ਚ ਖੜੇ ਹਾਂ, ਜਿੱਥੇ ਕਿ ਇੱਕ ਲਗਭਗ ਜਿਹੜੀ 10 ਵਜੇ ਇੱਕ ਵਾਰਦਾਤ ਹੋਈ ਆ, ਜਿਹੜਾ ਕਿ ਇੱਕ ਗੁੰਡਾ/ਗਰਦੀ ਦਾ ਜਿਹੜਾ ਨੰਗਾ ਨਾਚ ਆ ਉਸ ਮੱਲਕੇ 'ਚ ਵੇਖਣ ਨੂੰ ਮਿਲਿਆ। ਗੇਟ ਦੇ ਵਿੱਚ ਕਿਰਪਾਨ ਮਾਰੂ ਹਥਿਆਰ ਮਾਰੇ ਗਏ ਨੇ, ਅੰਦਰ ਇੱਟਾਂ ਰੋੜਾਂ ਨਾਲ ਹਮਲਾ ਕੀਤਾ ਗਿਆ। ਇੱਧਰਲੇ ਪਾਸੇ ਜਿਹੜੀਆਂ ਥੜੀਆਂ ਉਹ ਭੰਨੀਆਂ ਗਈਆਂ, ਤੁਹਾਨੂੰ ਤਸਵੀਰਾਂ 'ਚ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ। ਮੈਂ ਕੈਮਰਾਮੈਨ ਨੂੰ ਕਹੂੰਗਾ ਅੰਦਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਣੇ, ਗੱਲਬਾਤ ਵੀ ਕਰਦੇ ਹਾਂ ਕਿ ਘਰੇ ਜਿਹੜੇ ਮਾਤਾ ਸੀਗੇ, ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਂ ਤੁਹਾਡਾ ਜੀ?
ਕੁਲਵੰਤ ਕੌਰ ਜੀ।
ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਸਰ ਸਾਡੇ ਵੱਲੋਂ ਤਾਂ ਕੋਈ ਨਹੀਂ ਹੋਈਗੀ। ਅਸੀਂ ਨਾ ਬਾਹਰ ਨਿਕਲੇ ਸੀਗੇ, ਅਸੀਂ ਕੁੱਤੇ ਨੂੰ ਰੋਟੀ ਪਾਉਂਦੇ ਸੀਗੇ ਤੇ ਕੁੱਤੇ ਨੂੰ ਰੋਟੀ ਪਾ ਕੇ ਮੈਂ ਵਾਪਸ ਆਉਣ ਲੱਗੀ ਤੇ ਇਹਨਾਂ ਨੇ ਨਾ ਤੁਰੇ ਜਾਂਦੇ ਨੇ, ਕਮਲ ਸੀ, ਭੁੱਟੋ ਸੀ ਤੇ ਦੂਜਾ ਕਾਕਾ ਸੀ, ਕਾਕੇ ਦਾ ਮੁੰਡਾ ਸੀਗਾ ਤੇ ਬੀਜੜ ਦਾ ਮੁੰਡਾ ਸੀਗਾ ਤੇ ਬੇਅੰਤ ਸੀ। ਇਹਨਾਂ ਨੇ ਜੀ ਤੁਰੇ ਜਾਂਦੇ ਨੇ, ਨਾਲ ਗੈਰ ਮੁੰਡੇ ਹੋਰ ਵੀ ਸੀ, ਇਹਨਾਂ ਨੇ ਤੁਰੇ ਜਾਂਦੇ ਨੇ ਥੇੜੀ ਸਾਡੇ ਬਾਰ ਦੇ ਨਾਲ ਪਈ ਹੈ, ਉਹ ਸਿੱਟਤੀ। ਜਦੋਂ ਮੈਂ ਬਾਹਰ ਨਿਕਲੀ, ਦੋ ਮੁੰਡੇ ਹੋਰ ਆਉਂਦੇ ਸੀ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬੇਟਾ ਆਹ ਕਿਹਨੇ ਸਿੱਟੀ ਆ? ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਕਮਲ ਪਿੱਛੇ ਮੁੜਿਆ ਆ, ਕਹਿੰਦਾ ਸਾਨੂੰ ਨਹੀਂ ਪਤਾ ਕਿਹਨੇ ਸਿੱਟੀ ਆ। ਮੈਂ ਕਿਹਾ ਬੇਟਾ ਤੂੰ ਤੇਰੇ ਨਾਲ ਸੀਗੇ, ਤੁਸੀਂ ਸਿੱਟੀ ਆ। ਕਹਿੰਦਾ ਚੱਲ ਜੇ ਸਿੱਟੀ ਆ ਤਾਂ ਸਾਡੇ ਤੇ ਦਰਖਾਸਤ ਦੇ ਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸਰ, ਤੜਕੇ ਦਰਖਾਸਤ ਵੀ ਦੇ ਦਾਂਗੇ। ਇੰਨੀ ਗੱਲ ਕਹਿਣ ਨਹੀਂ ਦਿੱਤੀ, ਜਦੋਂ ਨੂੰ ਚੱਲ ਪਿਆ ਫਿਰ ਗਾਲਾਂ ਦਿੱਤੀਆਂ ਜੀ ਉਹਨਾਂ ਨੇ। ਫਿਰ ਕਹਿੰਦਾ ਸ਼ਨੇ ਨੂੰ ਕੱਢੋ ਨਾਲੇ ਮਨੀ ਨੂੰ ਕੱਢੋ, ਮੈਂ ਮਾਰਨੇ ਆ। ਤੇ ਜੇ ਮੇਰਾ ਬੇਟਾ ਘਰੇ ਹੁੰਦਾ ਤੇ ਫਿਰ ਜ਼ਰੂਰ ਸਾਡਾ ਅੱਜ ਹਾਲਾਤ ਕੋਈ ਨਾ ਕੋਈ ਖਰਾਬ ਹੋਣਾ ਸੀਗਾ। ਫਿਰ ਇਹਨਾਂ ਦੀਆਂ ਮੰਮੀ ਹੋਣੀ, ਇਹਦੀਆਂ ਚਾਚੀਆਂ ਤਾਈਆਂ ਸਾਰੇ ਜੀ ਆ ਗਏ ਮੈਨੂੰ ਢਾਉਣ। ਰਾਜੇ ਦੇ ਜੁੰਡੇ ਖਿਲਰੇ ਸੀ, ਉਹ ਮੈਨੂੰ ਫੜਨ ਆਉਂਦਾ ਸੀ ਮੂਹਰਿਓਂ। ਫਿਰ ਇਹ ਸਾਰੇ ਅੰਦਰ ਵੜ ਗਏ, ਅੰਦਰ ਵੜ ਕੇ ਇਹਨਾਂ ਨੇ ਧੱਕਾ ਮਾਰਿਆ ਸਾਡੇ ਬਾਰ 'ਚ, ਪੜਕ ਦੇਣੇ ਬਾਰ ਖੁੱਲ ਗਿਆ ਜੀ। ਤੇ ਇੱਥੇ ਇੱਕ ਮੁੰਡੇ ਦੀ ਗੋਡਣੀ ਲੱਗ ਗਈ ਤੇ ਕਮਲ ਮੇਰੇ ਨਾਲ ਐਂ ਚੱਕ ਕੇ ਜੀ ਸਿਰ ਤੇ ਐਂ ਕਿਰਪਾਨ ਮੇਰੇ ਮਾਰਨ ਲੱਗਾ ਸੀਗਾ। ਜਦੋਂ ਮੈਂ ਕਿਹਾ, ਮੈਂ ਕਿਹਾ ਮੇਰਾ ਬੇਟਾ ਤਾਂ ਹੈ ਨਹੀਂਗਾ ਘਰੇ, ਮੈਂ ਹੀ ਆ, ਮੇਰੇ ਮਾਰ। ਉਹ ਫਿਰ ਮੇਰੇ ਮਾਰਨ ਲੱਗਾ ਤੇ ਫਿਰ ਉਹਦੇ ਪਿਓ ਨੇ ਫੜਿਆ ਤੇ ਸਾਰੇ ਜਣੇ ਜਿੰਨੇ ਮੁੰਡੇ ਗੈਰ ਵੀ ਸੀਗੇ ਤੇ ਇਹ ਚਾਰ ਪੰਜ ਮੁੰਡੇ ਪਿੰਡ ਦੇ ਆ, ਨਾਲ ਉਹਨਾਂ ਦਾ ਤਾਈ ਸੀ, ਇੱਕ ਉਹਦੀ ਚਾਚੀ ਸੀ ਤੇ ਇਹ ਬਹੂ ਸੀ ਤੇ ਇੱਕ ਉਹਦੀ ਮੰਮੀ ਸੀ। ਉਹ ਬੀਤ ਬਹੁਤ ਜ਼ਿਆਦਾ ਛਾਣਦੀਆਂ ਸੀ ਜੀ, ਬਾਹਲੀਆਂ ਗਾਲਾਂ ਦਿੱਤੀਆਂ ਉਹਨਾਂ ਨੇ ਸਾਨੂੰ ਤੇ ਮੈਨੂੰ ਮਾਰਨ ਆ ਗਏ ਸਾਰਾ ਟੱਬਰ। ਜੇ ਮੇਰਾ ਮੁੰਡਾ ਘਰੇ ਹੁੰਦਾ ਅੱਜ ਉਹਨਾਂ ਨੇ ਸਾਡਾ ਮੁੰਡਾ ਮਾਰ ਦੇਣਾ ਸੀਗਾ।
ਇੱਟਾਂ ਰੋੜੇ ਕਿਹੜੇ ਬੰਦੇ?
ਹਾਂਜੀ, ਇੱਟਾਂ ਰੋੜੇ ਚਲਾਏ ਉਹਨਾਂ ਨੇ, ਇਹਨਾਂ ਨੇ ਕਮਲ ਹੋਣਾ ਨੇ, ਕਮਲ ਦੇ ਕੋਲੇ ਕਿਰਪਾਨ ਸੀ, ਜਿਹੜੇ ਨਾਲ ਮੁੰਡੇ ਸੀਗੇ ਕਾਕੇ ਵਰਗਿਆਂ ਨੇ ਸਾਡੇ ਇੱਟਾਂ ਚਲਾਈਆਂ, ਨਾਲੇ ਉਹਨਾਂ ਨੇ ਬੱਠਲ ਚਲਾ ਕੇ ਮਾਰਿਆ, ਨਾਲੇ ਉਹਨਾਂ ਨੇ ਸਾਡੇ ਆਟੇ ਵਾਲੀ ਢੋਲੀ, ਨਾਲੇ ਉਹਨਾਂ ਨੇ ਸਾਡਾ ਕੂਲਰ ਭੰਨਿਆ, ਨਾਲੇ ਸਾਡਾ ਗੇਟ ਭੰਨਿਆ। ਸਾਰਾ ਨਿਸ਼ਕਾਨ ਕਾਕੇ ਨੇ ਤੇ ਕਮਲ ਨੇ ਕੀਤਾ, ਜਿਹੜੇ ਨਾਲ ਬੰਦੇ ਸੀ ਬੇਅੰਤ ਹੋਣੀ ਉਹਨਾਂ ਨੇ।
ਜਿਹੜੇ ਕਿ ਪੰਜਾਬ ਪੁਲਿਸ ਦੀ ਗੱਡੀ ਸੀਗੀ ਚਲੀ ਗਈ ਆ ਕਿਸੇ ਕਾਰਨ ਕਰਕੇ। ਸਰਪੰਚ ਰਾਜਾ ਮੱਲਕੇ ਗੱਲਬਾਤ ਕਰਦੇ ਆ ਵੀ ਸਾਰਾ ਜਿਹੜਾ ਮੈਟਰ ਆ, ਮਸਲਾ ਹੋਇਆ ਕੀ ਹੈ। ਸਰਪੰਚ ਸਾਹਿਬ, ਹੋਇਆ ਕੀ ਹੈ ਮਸਲਾ ਸਾਰਾ?
ਮਸਲਾ ਇਹ ਹੋਇਆ ਜੀ, ਇਹ ਸ਼ਰੇਆਮ ਗੁੰਡਾਗਰਦੀ ਕਰਦਾ। ਪਹਿਲਾਂ ਇਹਨੇ ਛੋਟੇ ਛੋਟੇ ਜਵਾਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰੀ, ਚਿੱਟਾ ਆਪ ਵੇਚਦਾ ਇਹ। ਅਸੀਂ ਉਦੋਂ ਵੀ ਪੁਲਿਸ ਨੂੰ ਪਿੱਟੇ ਸੀਗੇ ਵੀ ਇਨਕੁਆਇਰੀ ਕਰੋ ਇਹਦੀ, ਹਨਾ, ਤੇ ਉਦੋਂ ਵੀ ਵਿੱਚੇ ਰਹਿ ਗਿਆ ਤੇ ਕਾਰਵਾਈ ਨਹੀਂ ਹੋਈਗੀ। ਸੁਲੱਖਣ ਸਿੰਘ ਇਹਦਾ ਨਾਮ ਹੈ ਤੇ ਇੱਕ ਬੇਅੰਤ ਸਿੰਘ ਹੈ, ਤੇ ਇਹ ਸ਼ਰੇਆਮ ਗੁੰਡਾਗਰਦੀ ਕਰਦੇ ਆ। ਤੇ ਆਹ ਇੱਕ NRI ਬੰਦਾ ਹੈ, ਇਹਦੀ ਕੋਠੀ ਹੈ, ਨਰਾਇਣਦੀਪ ਇਹਦਾ ਨਾਂ ਹੈ, ਤੇ ਇੱਥੇ ਆ ਕੇ ਇਹ ਬੰਦਾ ਇਹਨਾਂ ਨੂੰ ਪਨਾਹ ਦਿੰਦਾ ਗੁੰਡਿਆਂ ਨੂੰ, ਸਾਡੇ ਪਿੰਡ ਦੇ ਗੁੰਡਿਆਂ ਨੂੰ ਪਨਾਹ ਇਹ ਬੰਦਾ ਦਿੰਦਾ ਇੱਥੇ, ਹਨਾ। ਅਸੀਂ ਵੇਖੋ ਵੀ ਕਿੱਡੀ ਵੱਡੀ ਤਰਾਸਦੀ ਆ ਸਾਡੇ ਪਿੰਡ ਦੀ, ਜਿਹੜੇ ਪਿੰਡ ਦੇ ਗੁੰਡੇ ਆ, ਗੁੰਡੇਗਰਦੀਆਂ ਕਰ ਰਹੇ ਆ, ਉਹ ਬੰਦਿਆਂ ਨੂੰ ਪਨਾਹ ਦੇ ਰਿਹਾ ਇੱਕ ਬੰਦਾ NRI। ਮੈਨੂੰ ਇਹ ਨਹੀਂ ਸਮਝ ਲੱਗੀ ਕਿਹੜੀ ਸੋਚ ਤੇ ਚੱਲ ਰਿਹਾ ਬੰਦਾ।
ਹੁਣ ਜਿਹੜੇ ਉਹ ਗੇਟ ਆਪਾਂ ਪਹਿਲਾਂ ਵਿਖਾਏ ਆ, ਉਹ ਵੱਡੇ ਕੇ ਇੱਥੇ ਬੰਦੇ ਲੁਕੇ ਆ?
ਹਾਂ, ਗੇਟ ਕੱਲੇ ਨਹੀਂ ਵੱਡੇ, ਕੁਦਰਤ ਕਰਦੀ ਹੈ ਵੀ ਉਹ ਮੁੰਡਾ ਘਰੇ ਨਹੀਂ ਸੀ, ਨਹੀਂ ਮੁੰਡਾ ਮਾਰ ਦੇਣਾ ਸੀ। ਨੰਗੀਆਂ ਕਿਰਪਾਨਾਂ ਲੈ ਕੇ ਤੁਰੇ ਫਿਰਦੇ, ਸਾਡੇ ਕੋਲੇ ਬੰਦਿਆਂ ਦਾ ਪ੍ਰੂਫ ਆ।
ਓਕੇ।
ਠੀਕ ਆ, ਡਲੇ ਚਲਾਏ ਬੰਦਿਆਂ ਪੁਲਿਸ ਕਹਿੰਦੀ ਵੀ ਰਿਟਨ ਕੰਪਲੇਂਟ ਦਿਓ।
ਪੁਲਿਸ ਪੁਲਿਸ ਕਿਉਂ ਚਲੀ ਗਈ ਹੁਣ? ਕੀ
ਪੁਲਿਸ ਨੇ ਤਾਂ ਆਪਦਾ ਕਾਨੂੰਨ ਦੇ ਦਾਇਰੇ 'ਚ ਰਹਿਣਾ, ਪੁਲਿਸ ਤਾਂ ਆਪਦੇ ਥਾਂ ਤੇ ਸਹੀ ਆ। ਉਹ ਕਹਿੰਦੇ ਵੀ ਰਿਟਨ ਕੰਪਲੇਂਟ ਦਿਓ, ਅਸੀਂ ਕਾਰਵਾਈ ਕਰਾਂਗੇ।
ਪੁਲਿਸ ਨੇ ਕੋਸ਼ਿਸ਼ ਨਹੀਂ ਕੀਤੀ ਬੰਦੇ ਫੜਨੇ ਅੰਦਰੋਂ?
ਪੁਲਿਸ ਨੇ ਆਵਾਜ਼ਾਂ ਦਿੱਤੀਆਂ, ਗੇਟ ਖੋਲ੍ਹਣ ਦੀ ਕੋਸ਼ਿਸ਼ ਕਰੀ ਆ।
ਕਿਹੜੇ ਮੋਟਰਸਾਈਕਲ?
ਮੋਟਰਸਾਈਕਲ ਅੰਦਰ ਖੜੇ ਆ ਬਈ।
ਮੋਟਰਸਾਈਕਲ ਸਾਰੇ ਅੰਦਰ ਖੜੇ ਆ ਉਹਨਾਂ ਦੇ, 4 ਤੋਂ 5 ਮੋਟਰਸਾਈਕਲ ਇੱਥੇ ਖੜੇ ਆ, ਉੱਥੇ ਗੁੰਡਾਗਰਦੀ ਕਰਕੇ ਆ ਕੇ ਇੱਥੇ ਲੁੱਕ ਗਿਆ ਇਹ। ਹਾਂ
ਜੀ, ਆ ਜਿਹੜਾ ਸਰਪੰਚ ਆ ਇਸ ਟਾਈਮ ਮੱਲਕੇ ਰਾਜਾ, ਜਿਹੜਾ ਕਿ ਉਹ ਹੈਗੇ, ਉਹਨਾਂ ਦੱਸਿਆ ਕਿ ਜਿਹੜਾ ਇਸ ਘਰ ਦੇ ਉੱਤੇ ਜਿਹੜੀ ਇਹ ਸਾਰੀ ਇਹ ਪੁਸ਼ਤ ਪਨਾਹੀ ਹੈ ਜਿਹੜੀ ਗੁੰਡਿਆਂ ਦੇ ਵੱਲੋਂ ਕੀਤੀ ਜਾਂਦੀ ਹੈ। ਜਿਹੜਾ ਇੱਥੇ ਉਹਨਾਂ ਨੇ ਕਿਹਾ ਵੀ ਜਿਹੜਾ ਇੱਥੇ ਪਹਿਲਾਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਇਸ ਦੇ ਘਰੇ ਅੰਦਰਲੇ ਪਾਸੇ ਕਹਿੰਦੇ ਬੰਦੇ ਇੱਥੇ ਬੈਠੇ ਆ। ਪੁਲਿਸ ਇੱਥੋਂ ਚਲੀ ਗਈ ਆ। ਇਸ ਘਰ ਦੇ ਉੱਤੇ ਹੀ ਜਿਹੜਾ ਇਹ ਜਿਹੜਾ NRI ਦਾ ਕਿਸੇ ਦਾ ਘਰ ਆ, ਇੱਥੇ ਜਿਹੜਾ ਇਹ ਸਾਰੀ ਇਹ ਵਾਰਦਾਤ ਆ, ਜਿਹੜੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਇੱਥੇ ਲੁਕੇ ਨੇ ਹੋਏ ਨੇ। ਹੋਰ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਪਿਛਲੇ ਦਿਨੀ ਇੱਕ ਜਿਹੜੀ ਵੀਡੀਓ ਵਾਇਰਲ ਹੁੰਦੀ ਸੀਗੀ, ਜਿਹਦੇ ਵਿੱਚ ਚਿੱਟੇ ਦੀ ਇੱਕ ਬੈਟਾ ਬੰਦੇ ਦੇ ਹੱਥ 'ਚ ਦਿਖਾਈ ਦਿੰਦੀ ਸੀਗੀ, ਉਹ ਜਿਹੜੀ ਵੀਡੀਓ ਵਾਇਰਲ ਕਰਨ ਵਾਲਾ ਵੀ ਸ਼ਖਸ ਇਹੀ ਆ ਜਿਹਨੇ ਇੱਥੇ ਅੱਜ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ। ਜਿਹੜਾ ਕਿਰਪਾਨਾਂ ਦੇ ਨਾਲ ਜਿਹੜੀਆਂ ਕਿਰਪਾਨਾਂ ਤੋਂ ਬਾਅਦ ਘਰੇ ਜਿਹੜਾ ਹਮਲਾ ਕੀਤਾ ਗਿਆ, ਤੁਸੀਂ ਵੇਖੋ ਜਿਹੜਾ ਕੂਲਰ ਪਿਆ, ਜਿਵੇਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਟਾਈਮ ਦੀ। ਵੱਡੀ ਜਿਹੜੀ ਵਾਰਦਾਤ ਆ ਉਹ ਹੋ ਜਾਣੀ ਸੀਗੀ ਜੇ ਕਿਤੇ ਮੁੰਡਾ ਘਰੇ ਹੁੰਦਾ। ਉਹ ਗੱਲ ਕਰ ਕੁਦਰਤੀ ਨਹੀਂ ਘਰੇ ਸੀਗੇ, ਜਿਹਦੇ ਕਰਕੇ ਜਿਹੜੀ ਵਾਰਦਾਤ ਆ ਵੱਡੀ ਹੋਣ ਟਲੀ ਗਈ। ਪਰ ਜਿਹੜੀਆਂ ਔਰਤਾਂ ਘਰੇ ਸੀਗੀਆਂ, ਫਿਰ ਵੀ ਜਿਹੜਾ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਜਿਹੜਾ ਗੁੰਡਾਗਰਦੀ ਆ ਉਹ ਕਿਸੇ ਹੱਦ ਤੱਕ ਤਾਂ ਜ਼ਰੂਰ ਹੋ ਰਹੀ ਆ। ਇਹਦੇ ਤੇ ਪ੍ਰਸ਼ਾਸਨ ਕਦੋਂ ਲਗਾਮ ਲਾਊਗੀ? ਕਿਉਂਕਿ ਆਏ ਦਿਨ ਕੋਈ ਨਾ ਕੋਈ ਜਿਹੜੀ ਵਾਰਦਾਤ ਆ ਉਹ ਲਗਾਤਾਰ ਹਲਕਾ ਬਾਘਾ ਪੁਰਾਣਾ 'ਚ ਵਾਪਰ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕਿਵੇਂ ਸਹੀ ਹੋਣਗੇ, ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਮੱਲਕੇ।